ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਨਵਨੀਤ ਕੁਮਾਰ ਹੈ, ਮੈਂ S B I bank ਤੋਂ ਹਾਂ ਤੇ ਅੱਜ ਦਾ ਜਿਹੜਾ ਸਾਡਾ ਸਮਾਗਮ ਹੈ, ਇਹ ਸਾਡੀ ਹੜਤਾਲ ਹੈ। ਇਹ ਸਾਡੀਆਂ ਪਾਲਿ- ਮੰਗਾਂ ਹੈ ਜਿਹੜੀਆਂ ਪੰਜ ਡੇ ਬੈਂਕਿੰਗ ਦੀ ਮੰਗ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। U F B U ਦੇ ਬੈਨਰ ਦੇ ਥੱਲੇ ਅਸੀਂ ਸਾਰੇ ਬੈਂਕਿੰਗ ਅੱਜ ਇੱਥੇ ਇਕੱਠੀ ਹੋਈ ਹੈ ਇੰਡਸਟਰੀ। ਸਾਡੀ ਇੱਕੋ ਇੱਕ ਮੰਗ ਹੈ ਜਿਹੜੀ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਚੱਲ ਰਹੀ ਸੀ, ਪੰਜ ਡੇ ਬੈਂਕਿੰਗ ਵਾਲੀ। ਕੇਂਦਰ ਸਰਕਾਰ ਦਾ ਜਿਹੜਾ ਢਿੱਲਾ ਰਵੱਈਆ ਸੀਗਾ, ਇਹ ਸਾਡੀ ਮੰਗ ਦੋ ਹਜ਼ਾਰ ਬਾਰਾਂ ਤੋਂ ਪੈਂਡਿੰਗ ਚੱਲ ਰਹੀ ਹੈ ਤੇ ਅਸੀਂ ਬਸ ਐਸੇ ਹੜਤਾਲ ਨੂੰ ਅ, ਆਪਦਾ ਮੁਜ਼ਾਹਰਾ ਇਹੀ ਸ਼ੋਅ ਕਰਨਾ ਹੈ ਕਿ ਅਸੀਂ ਇੱਕ ਹਾਂ ਤੇ ਸਰਕਾਰ ਨੂੰ ਸਾਡੀ ਮੰਗ ਮੰਨਣੀ ਪਊਗੀ।
ਇਹ ਹੜਤਾਲ ਕਦੋਂ ਤੱਕ ਚੱਲੇਗੀ?
ਇਹ ਹੜਤਾਲ ਜੀ ਹਜੇ ਤਾਂ ਅਸੀਂ ਸਿਰਫ ਅੱਜ ਇੱਕ ਆਪਦਾ ਛੋਟਾ ਜਿਹਾ ਇੱਕ ਰੂਪ ਦਿਖਾਇਆ ਹੈ ਸਰਕਾਰ ਨੂੰ। ਅਸੀਂ ਦੇਸ਼ ਵਿਆਪੀ ਹੜਤਾਲ, ਜਿਹੜਾ ਸਾਡਾ ਅੱਠ ਲੱਖ EMPLOYEE ਹੈ, ਤੇ ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਮਾਰਚ ਤੱਕ ਇਸ ਹੜਤਾਲ ਨੂੰ ਲੈ ਕੇ ਜਾਵਾਂਗੇ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਅ, ਸਰ, ਮੇਰਾ ਨਾਮ ਰੋਹਨ ਸੈਨ ਹੈ ਜੀ। ਅ, ਜਿਹੜੀ ਸਾਡੀ ਇਹ ਸਟ੍ਰਾਈਕ ਹੈ ਜੀ ਬੈਂਕ ਦੀ, ਅ, ਇਹ ਪੰਜ ਡੇ ਬੈਂਕਿੰਗ ਵਾਸਤੇ ਹੈ ਜੀ ਕਿ ਪੰਜ ਡੇ ਮਤਲਬ ਬੈਂਕ ਆਪਣਾ ਲੱਗਣਾ ਚਾਹੀਦਾ ਹੈ। ਪਰ ਗੱਲ ਕੀ ਹੈ ਇਹਦੇ ਵਿੱਚ ਕੀ ਹੈ ਕਿ ਜਦੋਂ ਗਵਰਨਮੈਂਟ ਸਾਨੂੰ ਕਹੀ ਜਾਂਦੀ ਹੈ ਜਿਹੜੀਆਂ ਟ੍ਰਾਂਜੈਕਸ਼ਨਾਂ ਹੈਗੀਆਂ ਉਹ ਡਿਜੀਟਲ ਟ੍ਰਾਂਜੈਕਸ਼ਨ ਹੈ ਜਿਹੜੀ ਅ, ਨੌਂ ਜ਼ੀਰੋ ਪੁਆਇੰਟ ਜ਼ੀਰੋ ਪੁਆਇੰਟ ਦੋ, ਮਤਲਬ ਤੁਸੀਂ ਮੰਨ ਕੇ ਚੱਲੋ ਕਿ ਸਾਢੇ ਨੱਬੇ ਪਰਸੈਂਟ ਮਤਲਬ ਟ੍ਰਾਂਜੈਕਸ਼ਨ ਹੈ ਡਿਜੀਟਲ ਹੋ ਰਹੀਆਂ। ਤਾਂ ਮੈਨੂੰ ਨਹੀਂ ਲੱਗ ਰਿਹਾ ਕਿ ਪੰਜ ਡੇ ਬੈਂਕਿੰਗ ਨਾਲੋਂ ਵੀ ਗਵਰਨਮੈਂਟ ਦਾ ਕਿਸੇ ਵੀ ਤਰ੍ਹਾਂ ਦਾ ਇਸ ਸਟ੍ਰਾਈਕ ਤੋਂ ਅ, ਮਤਲਬ ਨੁਕਸਾਨ ਹੈ। ਤਾਂ ਕੀ ਹੈ, ਜੇ ਗਵਰਨਮੈਂਟ ਸਾਡੀਆਂ ਦਿੱਤੀਆਂ ਹੋਈਆਂ ਹਦਾਇਤਾਂ ਨੂੰ ਸਾਨੂੰ ਨਾਲ ਲੈ ਕੇ ਚੱਲਦੀ ਹੈ ਤੇ ਸਾਡੀ ਗੱਲ ਮੰਨਦੀ ਹੈ ਤਾਂ ਠੀਕ ਹੈ, ਤਾਂ ਨਹੀਂ ਫਿਰ ਇਹ ਸੰਘਰਸ਼ ਅੱਜ ਤਾਂ ਇਹ ਮਤਲਬ ਸਮਝੋ ਤੁਸੀਂ ਅ, ਇੱਕ ਦਿਨ ਦੀ ਹੜਤਾਲ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਨਡੈਫੀਨੇਟ ਹੜਤਾਲ ਵੀ ਹੋ ਸਕਦੀ ਹੈ। ਤਾਂ ਗਵਰਨਮੈਂਟ ਨੂੰ ਕੀ ਹੈ, ਸਾਡੇ ਨਾਲ ਵਾਰਤਾਲਾਪ ਕਰਕੇ ਸਿਸਟਮ ਨਾਲ ਪ੍ਰੋਪਰ ਸਾਡੇ ਨਾਲ ਚੱਲਣਾ ਪਏਗਾ ਤੇ ਨਹੀਂ ਉਸ ਤੋਂ ਇਲਾਵਾ ਸਾਡੇ ਕੋਲ ਕੋਈ ਉਪਚਾਰ ਨਹੀਂ ਹੈ। ਅਸੀਂ ਤਾਂ ਸਿੱਧੀ ਜਿਹੀ ਗੱਲ ਜਾਣਦੇ ਆ, ਜੋ ਹੱਕ ਸਭ ਨੂੰ ਮਿਲਣਾ ਹੈ, ਉਹ ਸਾਨੂੰ ਵੀ ਮਿਲਣਾ ਚਾਹੀਦਾ ਹੈ।
ਜੀ ਵੀਰ ਜੀ, ਕੀ ਨਾਮ ਹੈ ਤੇ
ਮੇਰਾ ਨਾਮ ਰਿਸ਼ੂ ਜਿੰਦਲ ਹੈ ਜੀ। ਮੈਂ ਪੰਜਾਬ ਨੈਸ਼ਨਲ ਬੈਂਕ 'ਚ ਕੰਮ ਕਰਦਾ ਹਾਂ। ਮੈਂ ਪੰਜਾਬ ਬੈਂਕ ਪਲੱਸ ਫੈਡਰੇਸ਼ਨ ਦਾ ਲੋਕਲ ਯੂਨਿਟ ਦਾ ਸੈਕਟਰੀ ਹਾਂ।
ਕੀ ਕਾਰਨ ਹੋਇਆ ਅੱਜ ਜਿਹੜਾ ਧਰਨਾ ਦਾ?
ਸਾਡਾ ਅੱਜ ਦਾ ਇੱਕੋ ਹੀ ਕਾਰਨ ਹੈ ਜੀ, ਸਾਡਾ ਪੰਜ ਡੇ ਬੈਂਕਿੰਗ, ਜਿਹੜੀ ਕਿ ਗਵਰਨਮੈਂਟ ਸਾਨੂੰ ਮਤਲਬ ਪਿਛਲੇ ਦਸ ਸਾਲਾਂ ਤੋਂ ਟਰਕਾ ਰਹੀ ਹੈ। ਪਹਿਲਾਂ ਦਸ ਸਾਲ ਪਹਿਲਾਂ ਸਾਡਾ ਗਵਰਨਮੈਂਟ ਨਾਲ ਐਗਰੀਮੈਂਟ ਹੋਇਆ ਸੀ ਵੀ ਫਿਲਹਾਲ ਅਸੀਂ ਦੋ ਸੈਟਰਡੇ ਤੁਹਾਨੂੰ ਆਫ ਦੇ ਕੇ ਬਾਕੀ ਸੈਟਰਡੇ ਅਸੀਂ ਫੁੱਲ ਡੇ ਵਰਕਿੰਗ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਮਤਲਬ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਬੈਂਕ ਸਾਰੇ ਸ਼ਨੀਵਾਰ ਖੁੱਲਦੇ ਸੀ, ਪਰ ਦੋ ਵਜੇ ਤੱਕ ਹੀ ਖੁੱਲਦੇ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡਾ ਸਰਕਾਰ ਨਾਲ ਕੀ ਸਮਝੌਤਾ ਹੋਇਆ ਵੀ ਦੂਜਾ ਤੇ ਚੌਥਾ ਸ਼ਨੀਵਾਰ ਆਫ ਹੋਏਗਾ, ਬਾਕੀ ਸੈਟਰਡੇਜ਼ ਫੁੱਲ ਹੋਣਗੇ। ਵੀ ਗਵਰਨਮੈਂਟ ਨੇ ਸਾਨੂੰ ਕੋਈ ਮਤਲਬ ਕੋਈ ਐਕਸਟਰਾ ਨਹੀਂ ਦਿੱਤਾ। ਅਸੀਂ ਆਪਦੇ ਬਾਕੀ ਵਰਕਿੰਗ ਡੇਜ਼ ਫੁੱਲ ਕਰ ਲਏ ਤੇ ਦੂਜਾ ਤੇ ਚੌਥੀ ਸ਼ਨੀਵਾਰ ਅਸੀਂ ਆ ਉਹ ਕਰ ਲਈ ਸੀ, ਛੁੱਟੀ ਕਰ ਲਈ ਸੀਗੀ। ਫਿਰ ਗਵਰਨਮੈਂਟ ਦੇ ਨਾਲ ਸਾਡਾ ਅਗਲੀ ਸਾਡੀ ਸੈਟਲਮੈਂਟ ਹੋਈ ਜੋ ਦੋ ਹਜ਼ਾਰ ਉੱਨੀ ਦੇ ਵਿੱਚ, ਉਹ ਕਰੋਨਾ ਕਰਕੇ ਅਸੀਂ ਮਤਲਬ ਉਹਨੂੰ ਪਰਸਿਊ ਨਹੀਂ ਕਰ ਪਾਏ ਮੈਟਰ ਨੂੰ ਜ਼ਿਆਦਾ, ਤੇ ਗਵਰਨਮੈਂਟ ਨੇ ਸਾਨੂੰ ਕਹਿਤਾ ਵੀ ਅਸੀਂ ਤੁਹਾਨੂੰ ਅਗਲੀ ਸੈਟਲਮੈਂਟ ਤੱਕ ਦੇਖਾਂਗੇ।
ਫਿਰ ਅਸੀਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੀ ਫਾਈਨਲ ਸੈਟਲਮੈਂਟ ਜਦੋਂ ਸਾਈਨ ਹੋਈ, ਗਵਰਨਮੈਂਟ ਸਾਡੇ ਨਾਲ ਇਨ ਪ੍ਰਿੰਸੀਪਲ ਐਗਰੀ ਕਰ ਗਈ ਸੀਗੀ। ਡੀਐਫਐਸ ਕੋਲ ਸਾਡਾ ਪ੍ਰਪੋਜ਼ਲ ਚਲਾ ਗਿਆ ਸੀ ਵੀ ਬੈਂਕਾਂ ਦੇ ਵਿੱਚ ਸਾਰੇ ਸੈਟਰਡੇਜ਼ ਆਫ ਹੋਣਗੇ, ਉਹਦੇ ਬਦਲੇ ਚਾਲੀ ਮਿੰਟ ਹਰ ਰੋਜ਼ ਵਰਕਿੰਗ ਡੇਜ਼ ਦੇ ਵਧਣਗੇ, ਕੁਝ ਮਿੰਟ ਸਵੇਰੇ, ਕੁਝ ਮਿੰਟ ਸ਼ਾਮ ਨੂੰ। ਪਰ ਸਰਕਾਰ ਨੂੰ ਉਸ ਗੱਲ ਨੂੰ ਤਕਰੀਬਨ ਦੋ ਸਾਲ ਹੋ ਚੱਲੇ ਹੈ ਤੇ ਸਰਕਾਰ ਹਜੇ ਤੱਕ ਮਤਲਬ ਲਾਗੂ ਨਹੀਂ ਕਰ ਪਾਈ ਉਹਨੂੰ। ਰੀਸੈਂਟਲੀ ਸਾਨੂੰ ਚੌਦਾਂ ਫਰਵਰੀ ਚੌਦਾਂ ਜਨਵਰੀ ਨੂੰ ਫਾਈਨਾਂਸ ਮਿਨਿਸਟਰੀ ਨੇ, ਆਈਬੀਏ ਨੇ ਸਾਨੂੰ ਫੇਰ ਬੁਲਾਇਆ, ਪਰ ਫੇਰ ਵੀ ਉਹਨਾਂ ਨੇ ਉਹੀ ਕਿਹਾ ਵੀ ਅੰਡਰ ਕੰਸੀਡਰੇਸ਼ਨ ਹੈ। ਇਹ ਸਾਨੂੰ ਹਜੇ ਤੱਕ ਸਮਝ ਨਹੀਂ ਆ ਰਿਹਾ ਵੀ ਐਡਾ ਕਿੱਡਾ ਕੁ ਮਤਲਬ ਮਸਲਾ ਇਹ ਇਹ ਗਵਰਨਮੈਂਟ ਕੋਲੇ ਅੰਡਰ ਕੰਸੀਡਰੇਸ਼ਨ ਹੀ ਪਿਆ ਹੈ। ਫੇਰ ਸਰਕਾਰ ਨੇ ਸਾਨੂੰ ਸੈਂਟਰਲ ਲੇਬਰ ਕਮਿਸ਼ਨਰ ਦਿੱਲੀ ਨੇ ਤੇਈ ਤੇ ਚੌਵੀ, ਬਾਈ ਤੇ ਤੇਈ ਜਨਵਰੀ ਨੂੰ ਫੇਰ ਬੁਲਾਇਆ। ਦੋ ਦਿਨ ਕੰਟੀਨਿਊਸ ਮੀਟਿੰਗ ਚੱਲੀ, ਪਰ ਉਹਦੇ ਵਿੱਚ ਵੀ ਸਰਕਾਰ ਸਾਨੂੰ ਇਹ ਮੁ- ਮਤਲਬ ਮਸਲਾ ਸਾਡਾ ਹੱਲ ਨਹੀਂ ਕਰ ਸਕੀ। ਤੇ ਪਿਛਲੇ ਅਸੀਂ ਇੱਕ ਤੋਂ ਲੈ ਕੇ ਡੇਢ ਮਹੀਨੇ ਤੱਕ ਲਗਾਤਾਰ ਅਸੀਂ ਐਜੀਟੇਸ਼ਨਾਂ ਤੇ ਹੈ। ਸਰਕਾਰ ਵੀ ਇਹਨਾਂ ਚੀਜ਼ਾਂ ਤੋਂ ਪੂਰੀ ਤਰੀਕੇ ਨਾਲ ਜਾਣੂ ਹੈ, ਫਿਰ ਵੀ ਸਰਕਾਰ ਅੱਗੇ ਨਹੀਂ ਆ ਰਹੀ ਇਸ ਚੀਜ਼ ਵਾਸਤੇ।
ਜਦੋਂ ਕਿ ਹੋਰ ਅਦਾਰੇ ਹੈਗੇ, ਉਹਨਾਂ ਦਾ ਸਿਕਸ ਡੇ ਹੈਗਾ, ਤਨਖਾਹਾਂ ਵੀ ਤੁਹਾਡੇ ਨਾਲੋਂ ਘੱਟ ਹੋਣਗੀਆਂ, ਪਰ ਉਹਨਾਂ ਨੇ ਮੰਗ ਨਹੀਂ।
ਨਹੀਂ ਸਰ, ਸਰਕਾਰ ਮਤਲਬ ਜਿਹੜੇ ਵੀ ਕੋਈ ਫਾਈਨੈਂਸ਼ੀਅਲ ਅਦਾਰੇ ਹੈ, ਆਰਬੀਆਈ ਹੈ, ਸੇਬੀ ਹੈ, ਕਾਰਪੋਰੇਟ ਕਾਰਪੋਰੇਟ ਘਰਾਣੇ ਹੈ, ਸਾਰਿਆਂ ਦੇ ਉਹਨਾਂ ਵਿੱਚ ਮਤਲਬ ਪੰਜ ਡੇ ਪੰਜ ਦਿਨ ਹੀ ਹੈ ਜੀ। ਸਿਰਫ ਬੈਂਕਾਂ ਦੇ ਵਿੱਚ ਹੀ ਹੈ ਜਿਹੜਾ ਫਾਈਨੈਂਸ਼ੀਅਲ ਸੈਕਟਰ ਹੈ, ਉਹਦੇ ਵਿੱਚ ਜਿਹੜੇ ਕਿ ਮਤਲਬ ਛੇ ਦਿਨ ਸਰਕਾਰ ਕਰ ਕਰ ਰਹੀ ਹੈ ਲਾਗੂ। ਇੱਕ ਪਾਸੇ ਸਰਕਾਰ ਦਾ ਕਹਿਣਾ ਵੀ ਅਸੀਂ ਨੜਿੰਨਵੇਂ ਪਰਸੈਂਟ ਅਸੀਂ ਡਿਜੀਟਲਾਈਜੇਸ਼ਨ ਤੇ ਲਾ ਚੁੱਕੇ, ਵੀ ਬੈਂਕਾਂ ਦੇ ਵਿੱਚ ਸਟਾਫ ਦੀ ਲੋੜ ਨਹੀਂ ਹੈਗੀ। ਅੱਜ ਤੋਂ ਦਸ ਸਾਲ ਪਹਿਲਾਂ ਤਕਰੀਬਨ ਬੈਂਕਾਂ ਦੇ ਵਿੱਚ, ਸਰਕਾਰੀ ਬੈਂਕਾਂ ਦੀ ਗੱਲ ਕਰ ਰਿਹਾ ਜੀ ਮੈਂ, ਬਾਰਾਂ ਲੱਖ ਮੁਲਾਜ਼ਮ ਸੀਗਾ, ਜਿਹੜਾ ਕਿ ਅੱਜ ਘਟ ਕੇ ਅੱਠ ਲੱਖ ਰਹਿ ਚੁੱਕੇ ਹੈ। ਉਹ ਬ੍ਰਾਂਚਾਂ ਨੂੰ ਸਰਕਾਰ ਮਤਲਬ ਸਨੱਬ ਕਰ ਰਹੀ ਹੈ, ਬ੍ਰਾਂਚਾਂ ਬੰਦ ਕਰ ਰਹੀ ਹੈ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਟ੍ਰਾਂਜੈਕਸ਼ਨਾਂ ਦੀ ਵੋਲਿਊਮ ਘਟ ਗਈ, ਆਪਾਂ ਸਟਾਫ ਵੀ ਘਟਾ ਰਹੇ ਹਾਂ। ਦੂਜੇ ਪਾਸੇ ਸਰਕਾਰ ਸਾਨੂੰ ਪੰਜ ਡੇ ਬੈਂਕਿੰਗ ਦੇਣ ਤੋਂ ਮਤਲਬ ਗੁਰੇਜ਼ ਕਰ ਰਹੀ ਹੈ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਭਾਰਤ ਸਰਕਾਰ ਦੇ ਅਦਾਰੇ ਆ, ਜਿਵੇਂ ਪੀਐਨਬੀ, ਐਸਬੀਆਈ ਚ ਲੋਕ ਖੱਜਲ ਖੁਆਰੀ ਕਹਿੰਦੇ ਜ਼ਿਆਦਾ ਹੁੰਦੀ ਹੈ, ਜਦੋਂ ਕਿ ਜਿਹੜੇ ਪ੍ਰਾਈਵੇਟ ਬੈਂਕ ਆ ਉਹਨਾਂ 'ਚ ਜਾ ਕੇ ਜ਼ਿਆਦਾ ਕੁਝ ਨਹੀਂ
ਨਹੀਂ, ਅਸੀਂ ਦੇਖੋ ਜੀ, ਇਹ ਜਿਹੜਾ ਵੀ ਅਸੀਂ ਮੰਗ ਕਰ ਰਹੇ ਹਾਂ, ਕੋਈ ਸਾਡੇ ਤੇ ਨਹੀਂ ਲਾਗੂ ਹੋਣੀ ਇਕੱਲੀ ਤੇ, ਇਹਦੇ ਨਾਲ ਪ੍ਰਾਈਵੇਟ ਬੈਂਕ ਵੀ ਹੋਣਗੇ ਉਹ।
ਤੁਸੀਂ ਮੇਰੇ ਗੱਲ ਸੁਣੋ ਵੀ ਲੋਕ ਸੰਤੁਸ਼ਟ ਨਹੀਂ ਹੈ, ਬੇਸ਼ੱਕ ਭਾਵੇਂ ਬੈਂਕਾਂ 'ਚ ਹੈਗੇ ਆ, ਜਿਹੜੇ ਪ੍ਰਾਈਵੇਟ ਆ ਉਹ ਕਹਿੰਦੇ ਜ਼ਿਆਦਾ ਫੈਸਿਲਿਟੀ ਦਿੰਦੇ ਆ, ਕੋਈ ਫਾਰਮ ਭਰਨੇ ਹਰ
ਨਹੀਂ ਸਰ, ਦੇਖੋ, ਪ੍ਰਾਈਵੇਟ ਬੈਂਕ ਹੋ ਸਕਦਾ ਕੁਝ ਲੋਕਾਂ ਨੂੰ ਲੱਗਦਾ ਹੋਵੇ, ਪਰ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਸ ਹੈ, ਕੋਈ ਪ੍ਰਧਾਨ ਮੰਤਰੀ ਜਨਧਨ ਯੋਜਨਾ ਆਈ, ਜਿਹੜੇ ਕੋਈ ਆਪਣੇ ਪੀਐਮ ਜੇਜੇਬੀਵਾਈ ਬੀਮਾ ਯੋਜਨਾ ਹੈ, ਜਿਹੜੀਆਂ ਵੀ ਸਰਕਾਰ ਦੀਆਂ ਯੋਜਨਾਵਾਂ ਉਹ ਸਰਕਾਰੀ ਬੈਂਕ ਹੀ ਲਾਗੂ ਕਰਦੇ ਆ। ਫਿਰ ਉਹ ਪ੍ਰਾਈਵੇਟ ਬੈਂਕ ਕਿਉਂ ਨਹੀਂ ਲਾਗੂ ਕਰ ਸਕਦੇ? ਸਰਕ- ਜੇ ਕੋਈ ਮ- ਮ- ਮੱਧਮ ਵਰਗੀ ਪਰਿਵਾਰ ਹੈ, ਕੋਈ ਗਰੀਬ ਪਰਿਵਾਰ ਹੈ, ਉਹਨੂੰ ਸਾਰੇ ਉਹਨਾਂ ਮੁਦਰਾ ਲੋਨ ਹੈ। ਤੁਸੀਂ ਪ੍ਰਾਈਵੇਟ ਬੈਂਕ 'ਚ ਚਲੇ ਜਾਓ, ਕੋਈ ਮੁਦਰਾ ਲੋਨ ਨਹੀਂ ਕਰਦਾ। ਕੋਈ ਜ਼ੀਰੋ ਬੈਲੈਂਸ ਤੇ ਖਾਤਾ ਖੁਲਾਉਣ ਚਲੇ ਜਾਓ, ਕੋਈ ਪ੍ਰਾਈਵੇਟ ਬੈਂਕ ਨਹੀਂ ਖੋਲਦਾ। ਆਪਣੇ ਬਠਿੰਡੇ ਤੁਸੀਂ ਕਿਸੇ ਵੀ ਮੰਨ ਲਓ ਪ੍ਰਾਈਵੇਟ ਬੈਂਕ 'ਚ ਚਲੇ ਜਾਓ, H D F C, I C I, ਸਭ ਦਾ ਦਸ ਹਜ਼ਾਰ ਰੁਪਏ ਬੈਲੈਂਸ ਹੈ। ਇੱਕ ਸਰਕਾਰੀ ਬੈਂਕ ਹੀ ਹੈ ਜਿਹੜਾ ਜ਼ੀਰੋ ਬੈਲੈਂਸ ਅਕਾਊਂਟ ਖੋਲਦਾ, ਕੋਈ ਪੈਨਲਟੀ ਨਹੀਂ ਲੱਗਦੀ। ਇਹ ਫਿਰ ਮਤਲਬ ਗਵਰਨਮੈਂਟ ਬੈਂਕ ਨੂੰ ਆਪਾਂ ਕਿਵੇਂ ਪਿੱਛੇ ਛੱਡ ਸਕਦੇ ਹਾਂ ਜੀ ਕਿਸੇ ਪਾਸੇ?
ਚਾਰ ਦਿਨਾਂ ਦੀਆਂ ਛੁੱਟੀਆਂ ਸੀਗੀਆਂ ਤੇ ਹੁਣ ਤੁਹਾਡੇ ਵੱਲੋਂ ਛੁੱਟੀਆਂ 'ਚ ਨਹੀਂ ਕੀਤਾ ਗਿਆ, ਵਰਕਿੰਗ ਡੇ 'ਚ ਕਿਉਂ?
ਇਹ ਸਰ ਛੁੱਟੀਆਂ ਦੇ ਵਿੱਚ ਕਰਾਂਗੇ ਤਾਂ ਸਰਕਾਰ ਤੱਕ ਕੋਈ ਇਹਦੀ ਆਵਾਜ਼ ਨਹੀਂ ਪਹੁੰਚ ਸਕਦੀ ਜੀ। ਇਹ ਮਤਲਬ ਵਰਕਿੰਗ ਡੇ ਦੇ ਵਿੱਚ ਹੀ ਸਾਡੀਆਂ ਸਟ੍ਰਾਈਕਸ ਹੁੰਦੀਆਂ। ਤੁਸੀਂ ਪਰ ਮਤਲਬ ਪਾਸਟ ਹਿਸਟਰੀ ਚੈੱਕ ਕਰ ਲਓ, ਛੁੱਟੀਆਂ ਦੇ ਵਿੱਚ ਸਟ੍ਰਾਈਕ ਦਾ ਸਾਡੀ ਕੋਈ ਵੋਲਿਊਮ ਮਤਲਬ ਵੈਲਿਊ ਨਹੀਂ ਹੁੰਦੀ। ਅਸੀਂ ਕੋਈ ਅੱਜ ਸਟ੍ਰਾਈਕ ਕਰਕੇ ਮਤਲਬ ਸਾਰੇ ਇੰਜੋਏ ਨਹੀਂ ਕਰ ਰਹੇ। ਸਾਡੀ ਸਾਰੇ ਜਿਹੜੇ ਮੁਲਾਜ਼ਮ ਅੱਜ ਅੱਠ ਲੱਖ ਬੈਂਕ ਮੁਲਾਜ਼ਮ ਸਟ੍ਰਾਈਕ ਤੇ ਹੈ, ਉਹਨਾਂ ਦੀ ਇੱਕ ਦਿਨ ਦੀ ਤਨਖਾਹ ਕੱਟੀ ਗਈ ਹੈ। ਅਸੀਂ ਕੋਈ ਦੂਜੇ ਅਦਾਰਿਆਂ ਵਾਂਗੂ ਨਹੀਂ ਹੈ ਕਿ ਕੋਈ ਸਟੇਟ ਗਵਰਨਮੈਂਟ ਦੇ ਵਾਂਗੂ ਜਾਂ ਕੋਈ ਸੈਂਟਰ ਗਵਰਨਮੈਂਟ ਦੇ, ਜਿਹੜੇ ਵੀ ਕੋਈ ਅਦਾਰੇ ਸਟ੍ਰਾਈਕ ਕਰਦੇ ਆ, ਉਹ ਤਨਖਾਹ ਵੀ ਲੈਂਦੇ ਆ ਤੇ ਸਟ੍ਰਾਈਕ ਤੇ ਵੀ ਜਾਂਦੇ ਆ। ਅਸੀਂ ਸਾਰਿਆਂ ਨੇ ਆਪਦੇ ਕਿਸੇ ਦਾ ਮਤਲਬ ਸਭ ਮਤਲਬ ਆਪਦੀ ਇੱਕ ਇੱਕ ਦਿਨ ਦੀ ਤਨਖਾਹ ਕਟਵਾ ਕੇ ਅੱਜ ਅਸੀਂ ਆਪਦੀ ਸਟ੍ਰਾਈਕ ਕਰ ਰਹੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਪਾਲ ਕੁਮਾਰ ਹੈ, ਮੈਂ State Bank of India Officer Association the deputy general secretary ਹਾਂ। ਅੱਜ ਦਾ ਜਿਹੜਾ ਸਾਡਾ ਧਰਨਾ ਹੈਗਾ, ਇਹ United Bank of U F B U ਦੇ ਬੈਨਰ ਥੱਲੇ ਸੀਗਾ ਤੇ ਸਾਡੀ ਡਿਮਾਂਡ ਹੈ ਪੰਜ ਡੇ ਬੈਂਕਿੰਗ ਦੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪੰਜ ਡੇ ਬੈਂਕਿੰਗ ਨਹੀਂ, ਅਸੀਂ ਪੰਜ ਡੇ ਵਰਕ ਵੀਕ ਦੀ ਡਿਮਾਂਡ ਕਰ ਰਹੇ ਹਾਂ, ਜਿਹੜੀ ਕਿ ਇਹ ਡਿਮਾਂਡ ਹੈ ਸਾਡੀ ਪਹਿਲਾਂ ਹੀ ਮੰਨੀ ਜਾ ਚੁੱਕੀ ਹੈ, ਲੇਕਿਨ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਸਾਡਾ ਜਿਹੜੀ ਬੈਂਕਰ ਦੀ ਐਸੋਸੀਏਸ਼ਨ ਹੈ ਆਈਬੀਏ, ਉਹਦੇ ਨਾਲ ਸਾਡਾ ਸਮਝੌਤਾ ਹੋਇਆ ਸੀ, ਜੋ on the behalf of government ਕੰਮ ਕਰਦੀ ਹੈਗੀ ਹੈ। ਉਹਨਾਂ ਨੇ ਮੰਨ ਲਿਆ ਸੀ ਕਿ ਅਸੀਂ ਹਰ ਰੋਜ਼ ਚਾਲੀ ਮਿੰਟ ਐਕਸਟਰਾ ਕੰਮ ਕਰਾਂਗੇ, ਉਹਦੇ ਅਵਜ ਦੇ ਵਿੱਚ ਸਾਨੂੰ ਇੱਕ ਛੁੱਟੀ ਮਿਲੇਗੀ। ਤੇ ਜਿਹੜੀ ਇਹ ਪੰਜ ਡੇ ਦੀ ਡਿਮਾਂਡ ਹੈ, ਇਹ ਐਕਚੁਅਲੀ ਸਾਡੇ ਬੈਂਕਾਂ ਦੇ ਜਿਹੜੇ ਵਰਕਿੰਗ ਆਵਰ ਹੈ, ਉਹ ਰੈਗੂਲੇਟਡ ਨਹੀਂ ਹੈ। ਤੁਸੀਂ ਦੇਖਿਆ ਹੋਊਗਾ, ਬ੍ਰਾਂਚਾਂ ਸਵੇਰੇ ਸਾਢੇ ਨੌ ਤੋਂ ਲੈ ਕੇ ਸੱਤ, ਅੱਠ, ਨੌ ਵਜੇ ਤੱਕ ਵੀ ਖੁੱਲੀਆਂ ਰਹਿੰਦੀਆਂ। ਉਹਦੇ ਨਾਲ ਹੈ ਕਿ ਜਿਹੜੇ ਸਾਡੇ EMPLOYEE ਹੈ, ਉਹਨਾਂ ਦੀ ਹੈਲਥ ਵੀ ਖਰਾਬ ਹੁੰਦੀ ਹੈਗੀ ਹੈ ਤੇ ਇੱਕ ਸੋਸ਼ਲ ਲਾਈਫ ਵਾਸਤੇ ਵੀ ਬਹੁਤ ਜ਼ਰੂਰੀ ਹੈ। ਤੇ ਜਿਹੜੀ ਅੱਜ ਦੀ ਇਹ ਸਟ੍ਰਾਈਕ ਕੀਤੀ ਹੈਗੀ ਹੈ, ਇਹ ਅਸੀਂ ਆਪਣੀ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸੈਲਰੀ ਕਟਵਾ ਕੇ ਸਟ੍ਰਾਈਕ ਕੀਤੀ ਹੈਗੀ ਹੈ। ਜਿਵੇਂ ਸਾਡੇ ਕੀ ਪਹਿਲਾਂ ਵੀ ਬੁਲਾਰਿਆਂ ਨੇ ਕਿਹਾ ਕਿ ਸਟ੍ਰਾਈਕ ਕਰਨਾ ਸਾਡੀ ਮਜਬੂਰੀ ਹੈ, ਇਹ ਤਾਂ ਕਰਕੇ ਸਟ੍ਰਾਈਕ ਕਰਨੀ ਪਈ ਹੈ। ਸਟ੍ਰਾਈਕ ਦਾ ਕਾਰਨ ਇਹ ਕਿ ਅ, ਜਿਹੜੀ ਡਿਮਾਂਡ ਹੈ ਪਹਿਲਾਂ ਅਮ, ਮੰਨ ਚੁੱਕੀ ਸੀ ਸਰਕਾਰ, ਉਹਨੂੰ ਲਾਗੂ ਕਰਾਉਣ ਵਾਸਤੇ ਅਸੀਂ ਕਾਫੀ ਦੇਰ ਤੋਂ ਸੰਘਰਸ਼ ਕਰ ਰਹੇ ਹਾਂ, ਲੇਕਿਨ ਇਹ ਸਾਡਾ ਸੰਘਰਸ਼ ਅੱਜ ਸਟ੍ਰਾਈਕ ਦੇ ਰੂਪ ਵਿੱਚ ਅੱਜ ਆਉਣਾ ਪਿਆ, ਕਿਉਂਕਿ ਅਸੀਂ ਗਵਰਨਮੈਂਟ ਨੂੰ ਪਹਿਲਾਂ ਵੀ ਅਲਟੀਮੇਟਮ ਦਿੱਤਾ ਸੀ ਕਿ ਸਾਡੀ ਜਿਹੜੀ ਡਿਮਾਂਡ ਹੈ ਉਹਨੂੰ ਮੰਨਿਆ ਜਾਵੇ। ਕਾਫੀ ਸਾਰੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਵਿੱਚ ਉਹਨਾਂ ਨੇ ਹਮੇਸ਼ਾ ਸਾਨੂੰ ਇਹੀ ਕਿਹਾ ਕਿ ਤੁਹਾਡੀ ਡਿਮਾਂਡ ਐਕਟਿਵਲੀ ਅਸੀਂ ਕੰਸੀਡਰ ਕਰ ਰਹੇ ਹਾਂ, ਲੇਕਿਨ ਇਹਦਾ ਸਾਨੂੰ ਕੋਈ ਵੀ ਫਰੂਟਫੁਲ ਰਿਜ਼ਲਟ ਨਹੀਂ ਮਿਲਿਆ, ਤਾਂ ਕਰਕੇ ਅਸੀਂ ਸਟ੍ਰਾਈਕ ਕੀਤੀ ਹੈ।
ਇੱਕ ਤੁਸੀਂ ਜਿਹੜੀ ਛੁੱਟੀਆਂ ਪਿੱਛੇ ਲੰਘ ਕੇ ਗਈਆਂ, ਹੁਣ ਲੋਕਾਂ ਦੀ ਖੱਜਲ ਖਵਾਰੀ ਹੋਈ ਹੈ, ਮੈਨੂੰ ਲੱਗਦਾ ਨਹੀਂ ਸੀ ਵੀ ਅ, ਲੋਕਾਂ ਦਾ ਕੰਮ ਜ਼ਿਆਦਾ ਰੁਕੇਗਾ, ਥੋੜਾ ਅੱਗੇ ਐਕਸਟੈਂਡ ਕਰ ਸਕਦੇ?
ਨਹੀਂ ਸਰ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਹੁਣ ਡਿਜੀਟਲ ਟ੍ਰਾਂਜੈਕਸ਼ਨ ਦੀ ਆਪਾਂ ਗੱਲ ਕਰੀਏ ਤਾਂ ਜੇ ਸੌ ਦੇ ਵਿੱਚੋਂ ਨੜਿੰਨਵੇਂ ਪਰਸੈਂਟ ਜਿਹੜੀਆਂ ਟ੍ਰਾਂਜੈਕਸ਼ਨ ਉਹ ਡਿਜੀਟਲ ਹੋ ਰਹੀਆਂ ਹੈਗੀਆਂ, ਤਾਂ ਬਹੁਤ ਸਾਰੇ ਡਿਪਾਰਟਮੈਂਟ ਇਹੋ ਜਿਹੇ ਹੈਗੇ ਆ ਜਿਹੜੇ ਪੰਜ ਡੇ ਚੱਲਦੇ ਹੈਗੇ ਆ, ਲੇਕਿਨ ਉਹਨਾਂ ਦਾ ਕੋਈ ਅਲਟਰਨੇਟਿਵ ਵੀ ਨਹੀਂ ਹੈ। ਸਾਡੇ ਜਿਹੜੀ ਬੈਂਕਿੰਗ ਸੈਕਟਰ ਹੈ, ਉਹਦੇ 'ਚ ਬਹੁਤ ਸਾਰੇ ਅਲਟਰਨੇਟਿਵ ਹੈ। ਜਿਹੜੇ ਅ, ਆਮ ਲੋਕ ਹੈਗੇ ਆ, ਉਹਨਾਂ ਵਾਸਤੇ ਸੀਐਸਪੀ ਵੀ ਖੁੱਲੇ ਹੋਏ ਆ, ਸਾਡੇ ਏਟੀਐਮ ਵਰਕਿੰਗ ਦੇ ਵਿੱਚ ਹੈਗੇ ਆ, ਇੰਟਰਨੈਟ ਵਰਕਿੰਗ ਦੇ ਵਿੱਚ ਹੈ, ਸਭ ਕੁਝ। ਲੋਕਾਂ ਨੂੰ ਕੋਈ ਅ, ਮਜਬੂ- ਕੋਈ ਮੁਸ਼ਕਲ ਨਹੀਂ ਆਏਗੀ ਇਹਦੇ 'ਚ।